ਲੈ ਵੀ ਆੜੀਓ, ਮੈਂ ਥਾਰਾ ਆਪਣਾ ਸਤੀਸ਼ ਵਿਦਰੋਹੀ। ਥਾਨੂੰ ਪਤਾ ਵੀ ਵੋਟਾਂ ਕਾ ਟਾਈਮ ਚੱਲ ਰਿਹਾ ਔਰ ਸਾਰਿਆਂ ਕੇ ਵਿੱਚ ਇੱਕ ਦੂਜੀ ਥਾਂ ਬਦਲਣ ਕੀ ਜਿਹੜੀ ਹੋੜ ਚੱਲ ਰਹੀ ਆ, ਚਾਹੇ ਉਹ ਵੋਟਰ ਹੋਵੇਂ, ਚਾਹੇ ਲੀਡਰ ਹੋਵੇਂ, ਸਵੇਰੀ ਕਿਤੇ, ਸੰਝ ਨੂੰ ਕਿਤੇ, ਇਸ ਤਰ੍ਹਾਂ ਬਦਲ ਰਹੇ ਆ। ਲੈ ਉਹਨਾਂ ਵਾਸਤੇ ਇੱਕ ਰਚਨਾ ਪੇਸ਼ ਆ। ਕਹਾ ਵੀ ਜ਼ਮੀਰਾਂ ਮਰ ਗਈਆਂ, ਬੇਹਿੰਮਤੇ ਹੋ ਗਏ ਅਰ ਕਿਸਮਤ ਤੇ ਵੀ ਹਰ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਰਲ ਗਏ। ਕਹਾ ਡਾਕੂਆਂ ਨੇ ਗਰੋਹ ਬਦਲ ਲਿਆ, ਕੌਣ ਕਿੰਨੇ ਮਾ ਵਿਕੇਗਾ, ਆਪਣਾ ਭੋ ਬਦਲ ਲਿਆ। ਅਰ ਉਹਨਾਂ ਕੀ ਤੋ ਘਰਾਂ ਵਾਪਸੀ ਹੋਗੀ, ਪਰ ਉਹ ਮਾਨੂੰ ਜਮੀਓ ਬੇਘਰ ਕਰ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਪਾਰਟੀਆਂ ਮਾ ਰਲ ਗਏ। ਕਹਾ ਜੀ ਇਬ ਸਰੋਪੇ, ਡੰਡੇ, ਪੱਗਾਂ, ਝੰਡੇ, ਘੜੀ ਘੜੀ ਬਾਅਦ ਬਦਲ ਰਹੇ ਆ ਬੰਦੇ। ਇੱਕ ਫੋਟੋ ਕੇ ਸਵਾਦ ਕੇ ਪਿੱਛਾ ਫਿਰ 5 ਸਾਲ ਪਿੱਟੇਂਗੇ, ਕਹੇਂਗੇ, ਹਾਏ ਹਮੇਂ ਤੋ ਮਰ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਰਲ ਗਏ। ਕਹਾ ਜੀ ਸ਼ਰਮ ਸ਼ੁਰਮ ਤੋ ਵੇਚ ਕਾ ਖਾ ਗਏ, ਪਤਾ ਨਹੀਂ ਕਿਹੜੀ ਪਾਰਟੀ ਆਲੇ ਕਿਹੜੀ ਪਾਰਟੀ ਮਾ ਆ ਗਏ। ਜੱਟਾਂ ਕੀ ਬਰਾਤ ਮਾ ਮਨੂੰ ਲਗਾ ਮਰਾਸੀ ਮੰਗਣ ਆਲੇ ਵੜ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਰਲ ਗਏ। ਕਹਾ ਵੀ ਜਿਹੜੀ ਪਾਰਟੀ ਕਾ ਹੱਥ ਮ੍ਹਾਨੇ ਮਜ਼ਬੂਤ ਕਰਿਆ ਤਾ, ਉਹ ਤੋ ਜਮੀਓ ਹੱਥੇ ਛਡਾ ਗਈ। ਜਿਹੜੀ ਪਾਰਟੀ ਕਾ ਹੱਥ ਮ੍ਹਾਨੇ ਮਜ਼ਬੂਤ ਕਰਿਆ ਤਾ, ਉਹ ਤੋ ਆਪਣਾ ਪੱਖ ਏ ਛਡਾ ਗਈ। ਹਮੇਂ ਫੇਰ ਵੀ ਚਟਾਨ ਵਾਂਗੂ ਖੜੇ ਰਹੇ ਆਂ, ਉਹ ਤੋ ਪੱਤਿਆਂ ਵਾਂਗੂ ਝੜ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਵੜ ਗਏ। ਕਹਾ ਵੀ ਸੂਰ ਤੋ ਹਰ ਥਾਂ ਮੂੰਹ ਮਾਰ ਲਿਆ, ਸੂਰ ਤੋ ਹਰ ਜਗ੍ਹਾ ਮੂੰਹ ਮਾਰ ਲਿਆ, ਅਰਬੀ ਘੋੜਾ ਇੱਕੋ ਜਗ੍ਹਾ ਖੜ੍ਹਾ ਰਹਾ। ਕੋਈ ਲਾਲਚ ਮਾਨੂੰ ਹਲਾ ਨਹੀਂ ਸਕਦਾ, ਜਿੱਥਾ ਵਿਦਰੋਹੀ ਕੇਰਾਂ ਖੜ ਗਏ, ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਰਲ ਗਏ। ਜ਼ਮੀਰਾਂ ਮਰ ਗਈਆਂ, ਬੇਹਿੰਮਤੇ ਹੋ ਗਏ, ਅਰ ਕਿਸਮਤ ਤੇ ਵੀ ਹਰ ਗਏ। ਮਨੂੰ ਲਗਾ ਬੰਦੇ ਬੰਦਿਆਂ ਨੂੰ ਛੋੜ ਕਾ ਕੱਲੇ ਪਾਰਟੀਆਂ ਮਾ ਰਲ ਗਏ। ਹੱਸਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ। ਥਾਰਾ ਆਪਣਾ ਸਤੀਸ਼ ਵਿਦਰੋਹੀ।